ਹਾਂਜੀ, ਲਓ ਜੀ, ਗਿਆਰਾਂ ਵੱਜ ਗਏ ਆ ਤੇ ਆਪਾਂ ਲੱਗੇ ਬਲੌਗ ਸ਼ੁਰੂ ਕਰਨ। ਰੋਟੀ ਰਾਟੀ ਅਸੀਂ ਅੱਜ ਖਾ ਲਈ ਆ। ਕਰੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Hp nandra vlogs 'ਚ। ਹਾਂਜੀ, ਰੋਟੀ ਪਾਣੀ ਅਸੀਂ ਖਾ ਲਿਆ ਆ, ਨਹਾ ਵੀ ਲਿਆ ਆ।
ਹੋਰ ਰੋਟੀ ਪਾਣੀ ਖਾ ਲਿਆ ਅਸੀਂ। ਅੱਜ ਅਸੀਂ ਤਿੰਨਾਂ ਜਣਿਆਂ ਨੇ ਖਾਧੀ। ਹਰਮਨ ਦਾ ਫਰੈਂਡ ਆਇਆ ਉੱਪਰ ਆ, ਉਹ ਠੀਕ ਨਹੀਂ ਸੀ ਅੱਜ, ਉੱਠੀ ਨਹੀਂ ਅਜੇ ਤੱਕ। ਇੱਧਰ ਮੈਡਮ ਜੀ ਨੂੰ ਛੁੱਟੀ ਸੀ ਤੇ ਆਪਣੇ ਕਮਰੇ ਚੋਂ ਨੀ ਨਿਕਲਣਾ ਅੱਜ।
ਨਹਾ ਲਿਆ? ਨਹੀਂ ਨਹਾ ਲਿਆ।
ਨਹੀਂ, ਨਹਾ ਤਾਂ ਲਿਆ, ਅੱਜ ਛੁੱਟੀ ਸੀਗੀ ਹਨਾ, ਪੇਪਰ ਆ ਕੱਲ ਆਹੋ। ਤੇ
ਰੋਟੀ ਪਾਣੀ ਦਾ ਸਾਡਾ ਹੋ ਗਿਆ, ਗਿਆਰਾਂ ਵੱਜ ਗਏ ਆ।
ਹੋਰ ਮੈਂ ਚੱਲ ਜਾਣਾ ਹੁਣ ਦੁਕਾਨ ਤੇ, ਤੇ ਮੈਂ ਕਿਹਾ ਵੀ ਜਾਂਦੇ ਹਾਂ ਜਲੰਧਰ ਚੱਲਦੇ ਹਾਂ।
ਮਾੜੇ ਜਲੰਧਰ ਜਾਣਾ ਹੈ।
ਹਾਂਜੀ, ਕਿੱਦਾਂ ਜੀ, ਉੱਠ ਗਏ ਹੋ?
ਹਾਂਜੀ।
ਚਲੋ ਵਧੀਆ। ਤੇ
ਲਿਆ ਫਰਕ ਕੁਛ ਹੈ? ਉਹ ਤਾਂ ਹੁਣ ਹੌਲੀ ਹੌਲੀ ਠੀਕ,
ਛਿੱਕਾ ਛੁੱਕਾ ਆਉਣੇ, ਟਾਈਮ ਲੱਗਣਾ ਇਸ ਚੀਜ਼ ਨੂੰ। ਜ਼ੁਕਾਮ ਘੱਟੋ ਘੱਟ ਘੱਟੋ ਘੱਟ ਤਿੰਨ ਜਾਂ ਚਾਰ ਦਿਨ ਜ਼ੁਕਾਮ ਨੇ ਰਹਿਣਾ ਹੀ ਰਹਿਣਾ ਆ।
ਚਾਰ ਦਿਨ, ਤਿੰਨ ਚਾਰ ਦਿਨਾਂ ਚ ਆਪੇ ਠੀਕ ਹੋ ਜਾਣਾ।
ਤੇ ਮਾਤਾ ਸਾਡੀ, ਮਾਤਾ ਹੋ ਗਈ ਉਂਗਲ ਠੀਕ? ਦੇਖੋ ਉਂਗਲ ਹੋਣ ਦੀ ਠੀਕ ਸੀ ਤੇ ਮਾਤਾ ਲੱਗ ਪਈ ਕੰਮ ਆਪਣੇ। ਚਲੋ
ਲੈ ਪੱਖਾ ਬੰਦ ਕਰੋ ਅੰਦਰ ਦਾ।
ਅੰਦਰ ਲਓ ਜੀ, ਪੱਖਾ ਕਰਦਾ ਬੰਦ ਤੇ ਮੈਂ ਚੱਲ ਜਾਣਾ ਦੁਕਾਨ ਤੇ। ਤੇ ਫਿਰ ਤੁਸੀਂ ਫ੍ਰੀ ਹੋ ਕੇ ਦੱਸੋ, ਫਿਰ ਅਸੀਂ ਜਲੰਧਰ ਚੱਲਦੇ ਹਾਂ। ਹਾਂਜੀ, ਆਈ
ਤੂੰ ਜਾਣਾ ਕਿਤੇ?
ਕਿੰਨਾ ਦੇ?
ਮਲਿਕ ਭਾਬੀ ਕੇ
ਅੱਛਾ ਅੱਛਾ ਅੱਛਾ,
ਦੁਪਹਿਰੋਂ ਬਾਅਦ ਜਾਇਆ ਜੀ। ਉਹ
ਹੋਰ ਹੋਰ ਇਦਾਂ ਕਰ ਲਿਓ।
ਬਾਰਾਂ ਵਾਲੇ ਆਂਟੀ ਸਫਾਈਆਂ ਕਰਨੀਆਂ ਆ।
ਹਾਂ, ਚ- ਆਹੋ ਸਫਾਈਆਂ ਅਸੀਂ ਤਾਂ ਬਾਅਦ ਚ ਜਾਵਾਂਗੇ, ਬਾਰਾਂ ਸਾਢੇ ਬਾਰਾਂ ਇੱਕ ਵਜੇ ਜਾਵਾਂਗੇ ਆਪਾਂ, ਠੀਕ ਹੈ ਨਾ? ਚਲੋ ਠੀਕ ਆ, ਮੈਂ ਚੱਲਾਂ ਦੁਕਾਨੇ ਅੰਦਰ। ਓਕੇ ਜੀ। ਲਓ ਜੀ, ਇੱਕ ਵੱਜ ਗਿਆ, ਆਪਾਂ ਆ ਗਏ ਘਰ। ਹਾਂਜੀ, ਤਿਆਰ ਹੋ?
ਹੋਰ ਸੁਣੋ।
ਆਪਾਂ ਜਾਣਾ ਜਲੰਧਰ ਜੀ ਥੋੜਾ ਸਮਾਨ ਲੈਣ। ਮੰਮੀ ਇੱਧਰ ਕਰ ਰਹੇ ਪਾਠ ਤੇ ਨਿਆਣੇ ਇੱਧਰ ਪਤਾ ਨਹੀਂ ਕੀ ਕਰੀ ਜਾਂਦੇ ਆ। ਅੱਛਾ, ਪੜ੍ਹਾਈ, ਪੇਪਰ ਕੱਲ।
ਪਤਾ ਨਹੀਂ ਕੀ ਕਰੀ ਜਾਂਦੇ ਗੱਲ ਪੇਪਰ ਤੋਂ ਪੜਾ।
ਨਹੀਂ, ਮੈਂ ਕਿਹਾ ਸ਼ਾਇਦ ਪੇਂਟਿੰਗ ਪੁੰਟਿੰਗ ਕਰਦੇ ਹੋਣਗੇ, ਪੜ੍ਹਾਈ ਕਰ ਰਹੇ ਹੋ। ਚਲੋ ਠੀਕ ਹੈ ਜੀ, ਆਏ ਅਸੀਂ ਜਲੰਧਰ ਹੋ ਗਏ ਹੈਂ। ਹਾਂਜੀ, ਚੱਲੀਏ ਫੇ, ਆ ਜਾਓ ਫੇ। ਉਹ ਜੀ ਇਧਰ ਆਪਣਾ ਲਾਇਸੈਂਸ ਵਗੈਰਾ ਚੱਕ ਲਈਏ। ਮੈਂ ਕਿਹਾ ਲਓ ਜੀ, ਲਾਇਸੈਂਸ ਵਗੈਰਾ ਚੱਕ ਲਈਏ, ਫਿਰ ਚੱਲਦੇ ਹਾਂ। ਅਲ ਹੜ ਫੋਨ ਹੁੰਦੇ ਤੇ ਪਲਕ ਨੂੰ ਹੈ ਫੜੇ ਜਰਾ ਇਧਰ ਆ ਕੇ ਇੱਕ ਮਿੰਟ।
ਆਪਾਂ ਇੱਥੇ ਪਏ ਸੀ ਪੜ੍ਹਦੇ ਤੇ ਉੱਧਰੋਂ ਆ ਗਏ ਮੰਮਾ ਪਾਪਾ ਵੀ। ਆ ਜਾਓ ਹੁਣ।
ਇੱਥੇ ਬਾਹਰ ਆ, ਉੱਥੇ ਖੜੋ ਹੋਣਾ ਆ।
ਉਹ ਆ ਗਏ। ਗੁੱਸਾ ਕਿਉਂ ਕਰਤੇ ਹੋ ਪਾਪਾ? ਭਰਾ ਇੰਨਾ ਸਮਾਨ ਲੈ ਕੇ ਆਏ ਹੋ।
ਇੱਕ ਨਾ ਤੂੰ ਲਿਆ ਪਲੇਟ।
ਮੈਂ ਲੈਣੀ
ਉਹ ਪਲੇਟਾਂ ਵੀ ਲੈ ਕੇ ਆਏ ਹੋ।
ਪਲੇਟ ਲੈ ਕੇ ਆਏ ਹੋ?
ਹਨਾ ਉਹ ਮਤਾ ਉਹ ਪਤਾ ਕੀ, ਉਹ ਟੁੱਟ ਗਿਆ ਆ ਵਿੱਚ ਪੈਕਟ ਫਟ ਗਿਆ ਇੱਕ।
ਕੋਕੋਨਟ। ਪਤਾ ਨਹੀਂ ਉਹ ਕਿੰਨਾ ਸਮਾਨ ਲੈ ਕੇ ਆਏ ਆ। ਘੰਟਾ ਹੀ ਹੋ ਗਿਆ ਇਹਨਾਂ ਨੂੰ।
ਆ ਦੇ ਨਾ ਮਖਾਣੇ ਵਾਲਾ ਲਫਾਫਾ ਫਟ ਗਿਆ ਆ। ਆ ਦੇ।
ਕੋਲੀਆਂ ਵੀ ਲਿਆਏ ਹੋ?
ਸੋਹਣੀ ਆ।
ਬਹੁਤ ਸੋਹਣੀ ਹੈ। ਹਾਂ, ਸੋਹਣੀ ਹੈ।
ਆਏ ਮਾਂ ਮੇਰੀ।
ਆ ਅਸੀਂ ਇੱਥੇ ਆਈਸਕ੍ਰੀਮ ਖਾਧੀ ਸੀ।
ਓਏ।
ਆ ਡੱਬੀ ਦੇਖੋ ਤੁਸੀਂ, ਆਈਸਕ੍ਰੀਮ ਖਾਧੀ ਜਿਹੜੀ।
ਆਹੋ। ਹੂੰ।
ਹਾਂ, ਮੇਰੇ ਲਈ ਕੁਛ ਨਹੀਂ ਲੈ ਕੇ ਆਏ।
ਯਾਰ ਕਿੱਡਾ ਵਧੀਆ ਆ।
ਨਾ।
ਚਿਪਸ ਵੀ ਨਹੀਂ ਲੈ ਕੇ ਆਏ।
ਤੁਹਾਡੀ ਤਾਂ ਸੋਚ ਜਾਣੀ ਸੀ।
ਕਿਸ ਮਹਿੰਗੇ ਪਰ
ਚਿਪਸ ਮਿਲੇ ਨਹੀਂ ਯਾਰ।
ਹਾਂ, ਕੁਛ ਵੀ ਨਹੀਂ ਲੈ ਕੇ ਆਏ।
ਨਹੀਂ, ਕੁਛ ਤਾਂ ਲਿਆਏ ਆ ਤੁਹਾਡੇ ਲਈ।
ਆਹ ਦੇਖੋ ਡੱਬੀ।
ਆਪ ਆਈਸਕ੍ਰੀਮ ਖਾ ਕੇ ਆਏ ਆ।
ਕੁਛ ਤਾਂ ਲੈ ਕੇ ਆਏ ਤੁਹਾਡੇ ਲਈ।
ਕੁਛ ਆਹ ਦੇਖੋ।
ਮਖਾਣੇ ਲੈ ਕੇ ਆਏ ਹੋ?
ਮਖਾਣੇ ਨਹੀਂ ਲਿਆਂਦੇ। ਆਹੋ, ਤੈਨੂੰ ਦਿਖਾਣਾ ਤੁਹਾਡੇ ਲਈ ਕੀ ਲੈ ਕੇ ਆਇਆ
ਉਹਦੀ ਆ ਚੀਨੀ ਦੀ ਹੁੰਦੀ
ਸਾਡੇ ਵਾਸਤੇ ਕੁਛ ਵੀ ਨਹੀਂ ਲੈ ਕੇ ਆਏ।
ਮੈਂ। ਉਹ ਲਿਆਂਦਾ ਯਾਰ, ਸਕੂਟਰੀ ਡਿੱਗੀ ਜਾ। ਹੁਣ ਮੈਂ ਸਾਰਾ ਸਮਾਨ ਥੋੜੀ ਰੱਖ ਕੇ ਲੈਣਾ ਸੀ ਇੱਕਦਮ।
ਜਾਓ ਲੈ ਕੇ ਆਓ ਨਾ ਫਿਰ।
ਚਾਬੀ ਕਿੱਥੇ ਗਈ?
ਉਹ ਰੱਖੀ ਆ।
ਪਤਾ ਨਹੀਂ ਕੀ ਆਇਆ ਸਾਡੇ ਵਾਸਤੇ।
ਕਿੱਥੇ ਰੱਖੀ ਆ?
ਉਹ ਰੱਖੀ।
ਆ ਭਰਾਵਾ, ਕਿ ਆ ਕਿਹੜੀ ਆਈਸਕ੍ਰੀਮ ਸੀ?
ਉਹ ਦੇਖ, ਉਹ ਤੇ ਦੇਖ ਕਿੰਨੀ ਵਧੀਆ ਪੈਕਿੰਗ, ਕਿੰਨੀ ਵਧੀਆ ਇਹਦੀ,
ਭੈਣੇ।
ਆਹੋ,
ਹਨਾ?
ਮੈਨੂੰ ਲੱਗਾ ਸਾਡੇ ਵਾਸਤੇ ਵੀ ਆਈਸਕ੍ਰੀਮ ਲੈ ਕੇ ਆਏ।
ਉਹ ਲਿਆਇਆ ਤੁਹਾਡੇ ਵਾਸਤੇ ਵੀ ਲਿਆਇਆ।
ਓ ਮੈਂ ਗੱਲ ਕਰਦੀ ਪਾਪਾ ਜੀ।
ਇਹ ਨਹੀਂ ਪਤਾ ਹੈਗਾ ਦੇਖੋ।
ਕਿੱਦਾਂ ਮੰਮੀ, ਥੱਕ ਕੇ?
ਹੋਰ ਕੀ।
ਆ ਪਲੇਟ ਆਈ ਆ।
ਬਨਾਨਾ ਵੈਜ ਬਾਲ। ਇਹ ਨਹੀਂ ਪਤਾ ਹੁਣ ਹੈਗੇ
ਪਰ ਇਹ ਕਿੰਨਾ ਸੋਹਣਾ ਹੈ।
ਇਹ ਬਨਾਨਾ ਦੇ ਪੱਤੇ ਵਰਗੇ ਲੱਗਦਾ ਪਿਆ, ਹਨਾ?
ਮਾਈਕ੍ਰੋਵੇਵ।
हेलो गाइस, बनाना के पत्तों में खाना खा लो।
ਮੰਮੀ ਕਹਿੰਦੀ ਭਾਂਡੇ ਨਹੀਂ ਧੋਣੇ ਹੈਗੇ, ਤੁਸੀਂ ਪੱਤੇ ਦੇ ਖਾਣਾ ਖਾਓ।
ਸੋਹਣੀਆਂ ਆ। ਘਰ ਲੈ ਲਿਆਂਦੀਆਂ, ਖਰਾਬ ਹੋ ਗਈਆਂ ਪਲੇਟਾਂ।
ਮੰਮੀ, ਸਰਦੀਆਂ ਆ ਗਈ, ਭਾਂਡੇ ਨਹੀਂ ਧੋਣੇ ਮੰਮੀ ਨੇ ਹੁਣ।
ਕਹਿੰਦੀ ਮੰਮੀ ਕਹਿੰਦੀ ਆ ਮੈਂ ਭਾਂਡੇ ਨਹੀਂ ਧੋਣੇ,
ਬੇਲਪੂਰੀ।
ਪੱਤੇ।
ਲੈ, ਬੇਲਪੂਰੀ ਲੈ ਕੇ ਆਏ ਹੋ? ਉਹ ਪੌਪਕਾਰਨ।
ਦੋ ਤਰ੍ਹਾਂ ਦੇ, ਇੱਕ ਚੀਜ਼ ਵਾਲੇ ਆ, ਕੈਰੀ ਵਾਲੇ ਹੈ ਨਹੀਂ ਸੀਗੇ।
ਇੱਕ ਚੀਜ਼ ਪੌਪਕੌਰਨ ਆ ਤੇ ਇੱਕ ਹੈਗੇ ਸਾਲਟਡ ਪੌਪਕੌਰਨ।
ਕੈਰੇਮਲ ਨਹੀਂ ਸੀਗੇ ਨਾ?
ਕੈਰੇਮਲ ਹੈ ਨਹੀਂ ਸੀ ਉਹਨਾਂ ਕੋਲ।
ਕੈਰੀ ਨਹੀਂ ਆਈ।
ਕੋਈ ਨਾ।
ਇੱਕ ਸੀਗੇ ਮਸਾਲਾ ਪੌਪਕੌਰਨ, ਮਸਾਲੇ ਵਾਲੇ
ਪੌਪਕਾਰਨ।
ਪਰ ਮਸਾਲਾ ਬਹੁਤ ਤੇਜ਼
ਲਿਆਂਦੇ ਨਹੀਂ।
ਚਲੋ ਠੀਕ ਆ, ਹੁਣ ਆਪਾਂ ਖਾਣੇ ਪੀਣੇ ਐਸ਼ ਕਰਦੇ ਹਾਂ।
ਸੀਗਾ।
ਲੈ ਫੜਾ ਇੱਧਰ। ਆ ਹੁਣ ਦੱਸ ਵੇ, ਤੂੰ ਕਹੀ ਜਾਂਦੀ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਤੂੰ ਕਹੀ ਜਾਂਦੀ ਮੈਂ ਸਾਡੇ ਲਈ ਕੁਛ ਨਹੀਂ, ਸਾਡੇ ਲਈ ਕੁਛ, ਹੁਣ ਦੱਸ ਲਿਆਂਦਾ ਕਿ ਨਹੀਂ ਤੇਰੇ ਲਈ?
ਆ ਦੇਖੋ ਜੀ, ਪਲੇਟਾਂ ਲਿਆਂਦੀਆਂ ਅਸੀਂ ਘਰ।
ਆ ਨਾਰੀਅਲ ਤੇਰੇ ਲਈ।
ਆ ਲੈ।
ਆ ਆ ਨਾਰੀਅਲ ਇੱਕ ਤੂੰ ਖਾਨੀ ਆ, ਨਾਰੀਅਲ ਵੀ ਤੇਰੇ ਲਈ ਲੈ ਕੇ ਆਏ ਆ।
ਗਲਾਸ ਪੜਾ।
ਆ ਲੈ ਕੇ ਆਏ ਅਸੀਂ ਪਲੇਟਾਂ।
ਬਹੁਤ ਧਿਆਨ ਲੱਗੀ, ਮੈਂ ਤਾਂ ਰਸਤੇ 'ਚ ਪੀਤਾ ਪਾਣੀ।
ਆ ਮਾਤਾ ਉਨੱਤੀ ਉਨੱਤੀ ਰੁਪਏ ਦਾ ਆ ਹੈਗੀ ਆ ਅੱਸੀ ਅੱਸੀ ਰੁਪਏ ਦੀ।
ਪਾਣੀ।
ਹਾਂ।
ਮਾਸਟਰ ਜੀ, ਤੁਸੀਂ ਪੀਣਾ ਪਾਣੀ?
ਨਹੀਂ, ਪਾਣੀ ਨਹੀਂ ਪੀਣਾ ਪੁੱਤ।
ਸੋਹਣੀਆਂ।
ਨਾ।
ਮੂਵੀ ਦੇਖਣੀ ਸੀ ਨਾ ਕੋਈ।
ਸਿਲੰਡਰ ਆ ਗਿਆ।
ਉਹ ਕਹਿੰਦਾ ਮੈਨੂੰ ਤਿੰਨ ਦਿਨ ਹੋ ਗਏ ਫਿਰਦੇ ਨੂੰ, ਤੁਸੀਂ ਫੋਨ ਹੀ ਨਹੀਂ ਚੁੱਕਦੇ।
ਤੁਹਾਡੀਆਂ ਉਤਰੀਆਂ ਇੱਥੇ ਲੱਭ ਗਏ ਆ ਮੈਨੂੰ ਕਿੰਨੇ ਹੀ ਆ।
ਫੋਨ ਨਹੀਂ ਚੁੱਕਦੇ।
ਲੈ ਪਾਪਾ।
ਆਹੋ।
ਫੋਨ ਆਇਆ ਉਹ ਹਰਮਨ ਦੇ ਫੋਨ ਤੇ ਆਉਣਾ ਆ।
ਯਾਰ ਮੈਂ ਚੱਕਦਾ ਨਹੀਂ ਅਨਨੋਨ ਨੰਬਰ
ਉਹ ਕਲਪਿਆ
ਅਨਨੋਨ ਨੰਬਰ ਹਰਮਨ ਚੱਕਦਾ ਨਹੀਂ ਨਾ ਹੈਗਾ।
ਭਰਾਵਾ।
ਹੁਣ ਵੀ
ਉਹ ਤਾਂ ਬੰਦਾ ਆ, ਔਖਾ ਹੀ ਹੋ ਗਿਆ ਉਹ।
ਕਲਪਿਆ ਪਿਆ ਭਾਈ ਨੂੰ ਫੋਨ ਕਰਨ।
ਹੁਣ ਵੀ ਕਹਿੰਦਾ ਮੈਂ ਤੇ- ਉਹ ਮਲਹੋਤਰਾ ਲੈ ਕੇ ਆਇਆ ਕੋਈ ਆਪਣੇ ਘਰ, ਕਹਿੰਦਾ ਕੋਈ ਘਰ ਨਹੀਂ ਦੱਸਦਾ।
ਸਾਰਾ ਦਾਦੀ ਨਾਲ ਔਖਾ ਹੀ ਹੋ ਗਿਆ ਉਹ ਤਾਂ।
ਕਹਿੰਦੇ ਸਾਨੂੰ
ਹਾਂ ਹਾਂ, ਉਹ ਕੋਈ ਨਹੀਂ, ਹਰਮਨ ਨੂੰ ਹਰਮਨ ਨੂੰ ਕਹਿੰਦੇ ਨੰਬਰ ਸੇਵ ਕਰੇ।
ਨਹੀਂ ਨਹੀਂ, ਉਹਦੇ ਨਾਲ ਕਹਿੰਦਾ ਕਹਿੰਦਾ ਕਿ ਤੁਹਾਡਾ ਨੰਬਰ ਚੱਕਦੇ ਆ ਕੇ ਮੈਂ ਕਹਿੰਦਾ ਮੈਂ ਹੁਣ ਸੱਪਣਾ ਨਾ ਤੂੰ ਗੇਟ ਖੜਕਾ ਲਾ ਆ ਕੇ। ਹਾਂ।
ਤੂੰ
ਕਹਿੰਦਾ ਰਾਹੁਲ ਨੂੰ ਮੈਂ ਫਿਰ ਗਿਆ ਇੱਥੋਂ, ਮੈਨੂੰ ਘਰ ਨਹੀਂ ਪਤਾ ਲੱਗਾ।
ਹਾਂ ਚਲੋ। ਹਾਂ, ਕੀ ਕਹਿੰਨੀ ਆ?
ਫੋਨ ਦਿਓ।
ਫੋਨ ਦੇ ਦਿਓ, ਫੋਨ ਦੇ ਦਿਓ, ਫੋਨ ਦੇ ਦਿਓ। ਤੈਨੂੰ ਕੋਈ ਸਬਰ ਨਹੀਂ ਆਉਂਦਾ? ਦੋ ਮਿੰਟ ਮੇਰਾ ਫੋਨ ਆਇਆ, ਮੈਨੂੰ ਗੱਲ ਤਾਂ ਕਰ ਲੈਂਦੇ।
ਮੇਰਾ
ਬਲੌਗ ਬਣਾਉਣ ਡਿਆ ਸੀ ਮੈਂ, ਬਲੌਗ ਬਣਾਉਣਾ ਆ।
ਇੱਥੇ ਤਾਂ ਲਾਉਂਦਾ ਮੰਮੀ, ਇਹ ਬੰਦ ਲਫਾਫੇ ਚ ਪਾਣੀ ਪੈਣਾ।
ਹਾਂਜੀ, ਹੁਣ ਮੈਨੂੰ ਹੁਣ ਮੈਨੂੰ ਇੱਕ ਗੱਲ ਦੱਸੋ ਤੁਸੀਂ ਤੁਸੀਂ ਹੁਣ ਮੱਕੀ ਦੀ ਰੋਟੀ ਖਾਣੀ ਆ?
ਅੱਛਾ।
ਤੁਸੀਂ ਦੋਨਾਂ ਨੇ ਮੱਕੀ ਦੀ ਖਾਣੀ, ਇਹਨਾਂ ਨੂੰ ਬਟਰ ਨਾਨ ਲਿਆ ਕੇ ਦੇਵਾਂ ਤੇ ਹਰਮਨ ਨੂੰ ਬਟਰ ਨਾਨ, ਤੇ ਫਿਰ ਮੈਂ ਆਪਣੇ ਲਈ ਤਿੰਨ ਰੋਟੀਆਂ ਲੈ ਆਉਣਾ, ਮੈਂ ਮੱਕੀ ਦੀ ਖਾਣੀ ਨਹੀਂ ਗੀ।
ਹਾਂ, ਕਿਉਂਕਿ ਸਾਡੀ ਦਾਲ ਵਾਲੇ ਪਈ ਆ, ਦਾਲ ਨਾਲ ਖਾ ਲੈਣੀ ਮੱਕੀ ਆ।
ਚਲੋ ਅੱਜ ਮੈਂ ਦੇਖਦਾ ਜਾ ਕੇ, ਚਲੋ ਮੈਂ ਲੈ ਕੇ ਆਉਣਾ ਫਿਰ। ਹੈਂ, Okay okay.
ਓਕੇ। ਕਿੰਨੀਆਂ ਕੁ ਭੁਗਤਣੀਆਂ ਨੇ
ਲਓ ਜੀ, ਸਾਢੇ ਤਿੰਨ ਹੋ ਗਏ ਆ ਤੇ ਅਸੀਂ ਹੋ ਗਏ ਰੋਟੀ ਨੂੰ ਲੇਟ। ਆ ਮੈਂ ਰੋਟੀ ਉਹਨਾਂ ਨੂੰ ਲਿਆਤੀ ਆ ਜੀ। ਸਾਡੀ ਮੱਕੀ ਦੀ ਬਣ ਗਈ ਕਿ ਨਹੀਂ?
ਬਸ ਲੱਗੇ ਦੇਣ ਬਣ ਗਈ ਇੱਕ
ਤੇ ਹਰਮਨ ਦਾ ਵੀ ਕੰਮ ਹੋ ਗਿਆ, ਟਾਇਰ ਪਵਾ ਲਏ ਉਹਨੇ ਨਵੇਂ, ਤੇ ਬਸ ਆ ਜਾਣਾ ਉਹਨੇ ਵੀ ਥੋੜੀ ਦੇਰ ਤੱਕ।
ਆ ਤੇਰੇ ਲਈ ਅੱਛਾ।
ਆ ਤੇ ਚਲੋ ਲੈ ਆਓ ਫਿਰ ਰੋਟੀ। ਉਹਨਾਂ ਨੂੰ ਬਟਰ ਨਾਨ ਲਿਆਤੇ, ਅੱਜ ਮਿਲ ਗਏ।
ਹੂੰ।
ਹੂੰ ਤੇ ਇੱਧਰ ਹੋ ਰਹੀ ਆ ਜੀ ਪੜ੍ਹਾਈ ਜੋਰਾਂ ਸ਼ੋਰਾਂ ਨਾਲ, ਕਿਉਂਕਿ ਕੱਲ ਪੇਪਰ
Describe a
ਟੈਂਕ ਵਿਦ your friends.
ਆ,
ਹਾਂ, ਕੋਈ ਇਦਾਂ ਦਾ ਦਿਨ ਫਰੈਂਡਸ ਨਾਲ।
ਰਿਟਨ ਪੇਪਰ ਆ ਕੱਲ, ਤੇ ਅੱਜ ਜੋਰਾਂ ਸ਼ੋਰਾਂ ਨਾਲ ਪੜ੍ਹਾਈ ਹੋ ਰਹੀ ਆ।
ਸਾਢੇ ਗਿਆਰਾਂ ਵਜੇ ਦੀ ਪੜ੍ਹਾਈ ਹੋ ਰਹੀ ਹੈ।
ਆਹਾ,
Reflect on changing
ਸਾਢੇ ਗਿਆਰਾਂ ਵਜੇ ਦੀ ਕਹਿੰਦੀ ਪੜ੍ਹਾਈ ਹੋ ਰਹੀ ਆ, ਤਾਂ ਮੈਂ ਕਿਹਾ ਹੋਣੀ ਆ ਜੋਰਾਂ ਸ਼ੋਰਾਂ ਨਾਲ, ਰਿਟਨ ਪੇਪਰ ਜੋ ਆ।
ਅੱਜ ਕਹਿੰਦੀ ਫੋਨ ਨਹੀਂ ਦੇਖਿਆ, ਮੈਂ ਕਿਹਾ ਵਧੀਆ ਗੱਲ ਹੈ।
ਪੜ੍ਹਦੀ ਪਈ ਨਹੀਂ, ਅੱਜ ਪੜ੍ਹਦੀ ਆ।
ਵਧੀਆ ਗੱਲ, ਨਹੀਂ ਦੇਖਿਆ ਫੋਨ ਤੇ। ਜੇ ਹੁਣ ਸਾਰੀ ਜ਼ਿੰਦਗੀ ਮੁੜ ਕੇ ਫੋਨ ਹੀ ਦੇਖਣੇ ਆ, ਜਦੋਂ ਪੇਪਰ ਹੈਗੇ ਉਦੋਂ ਉਦੋਂ ਪੜ੍ਹ ਲਿਖ ਲਓ ਆਪਣਾ, ਮੁੜ ਕੇ ਫੋਨ ਹੀ ਦੇਖਣਾ ਆ। ਕਿਉਂ ਜੀ? ਚਲੋ ਠੀਕ ਆ ਜੀ, ਕਰੋ ਤੇ ਆਪ- ਤਿਆਰੀ ਆਪਣੇ ਪੇਪਰ ਦੀ। ਹਾਂਜੀ, ਕਿੱਦਾਂ ਜੀ?
ਨਹੀਂ ਨਹੀਂ, ਮੈਂ ਵਧੀਆ ਵਧੀਆ।
ਅੱਜ ਫਿਰ ਨਵੀਆਂ ਪਲੇਟਾਂ ਉਦਘਾਟਨ ਕਰਨਾ, ਸਟੀਕਰ ਤਾਂ ਲਾ ਲੈਣੇ ਸੀ ਕਿ ਲਾਤੇ ਨਹੀਂ ਕਿ?
ਹੋਰ ਲਾਣੇ ਆ ਹੁਣ। ਨਹੀਂ ਨਹੀਂ, ਲਾਉਂਗੀ।
ਰੋਟੀ ਖਾ ਕੇ ਟਾਈਮ ਨਹੀਂ ਹੁੰਦਾ।
ਆਹੋ, ਕਿਤੇ ਇਹ ਨਾ ਨਾ ਹੋਵੇ ਰੋਟੀ ਖਾਂਦੇ ਹੋਏ ਸਟੀਕਰ ਹੀ ਮੂੰਹ 'ਚ ਆ ਜਾਵੇ।
ਮੰਮੀ ਜੀ ਨੂੰ ਸਟਿੱਕਰ।
ਉਹ ਲੈ ਆ ਗਿਆ ਹਰਮਨ ਵੀ। ਹਾਂਜੀ, ਹੋ ਗਿਆ ਕੰਮ? ਚਲੋ ਠੀਕ ਆ। ਦੇਖੋ ਜੀ,
ਬਾਅਦ ਚ ਦੇਖਦੇ, ਪਹਿਲਾਂ ਰੋਟੀ ਖਾ, ਰੋਟੀ ਠੰਡੀ ਹੋ
ਹਾਏ ਹਾਏ, ਨਵੀਆਂ ਥਾਲੀਆਂ।
ਨਵੀਆਂ ਲੈ ਕੇ ਆਏ ਅਸੀਂ ਡੀ ਮਾਰਟ ਤੋਂ ਅੱਜ ਪਲੇਟਾਂ ਤੇ ਰੋਟੀਆਂ।
ਜਾਣੀ ਆ। ਰੋਟੀ ਹੋ ਜਾਣੀ ਠੰਡੀ ਸਾਡੀ, ਬਾਅਦ ਚ ਦੇਖਦੇ।
ਆ ਬਾਅਦ ਚ ਦੇਖਦੇ ਮੋਟਰਸਾਈਕਲ ਤੇਰਾ ਰਿਮ ਜਿਹੜੇ ਪਾਏ ਆ, ਕੋਈ ਗੱਲ ਨਹੀਂ,
ਪੂਜ ਲੈਣਾ, ਪੂਜ ਲੈਣਾ, ਪੂਜ ਲੈਣਾ।
ਮੈਂ ਪੂਜਾ ਪੂਜਾ
ਪਹਿਲਾਂ ਰੋਟੀ ਪਾਣੀ ਖਾ ਲਈਏ।
ਮੋਟਰਸਾਈਕਲ ਦਾ ਕੋਈ ਚੱਕਰ ਨਹੀਂ, ਪਰ ਘਾਟਾ ਹੋ ਗਿਆ ਇੱਕ, ਚਲਾਨ ਹੋ ਗਿਆ ਜੀ।
ਕੀ? ਲਓ ਜੀ, ਰੋਟੀ ਤਾਂ ਪਤਾ ਨਹੀਂ ਕਦੋਂ ਖਾਣੀ ਆ, ਪਹਿਲਾਂ ਸਟੀਕਰ ਲਾਉਣ ਤੇ ਲੱਗ ਗਏ ਸਾਰੇ ਜਣੇ।
ਯਾਰ ਮੈਂ ਲੇਟ ਹੋ ਜਾਣਾ, ਜਲਦੀ ਕਰੋ।
ਆਹੋ, ਸਾਡਾ ਬਚ ਚੱਲੇ। ਰੋਟੀ ਖਾਓ ਤੁਸੀਂ, ਖਾਓ ਫਟਾਫਟ। ਚਲੋ ਮਿਲਦੇ ਆ ਜੀ ਰੋਟੀ ਪਾਣੀ ਖਾ ਕੇ ਹੁਣ। ਸਾਡੀ ਤੰਦੂਰ ਵਾਲੀ ਰੋਟੀ, ਇਹਨਾਂ ਦੇ ਬਟਰ ਨਾਨ ਤਿੰਨਾਂ ਜਾਣੀਆਂ ਦੇ, ਤਿੰਨਾਂ ਜਾਣਿਆਂ ਦੇ, ਮਾਤਾ ਦੀ ਤੇ ਇਧਰ ਮਨਪ੍ਰੀਤ
ਕੌਲੀ ਵੀ ਲਿਆ ਤੂੰ ਵੀ, ਕੌਲੀ ਵੀ ਚੱਕ ਲੈ।
ਪਾਪਾ ਹੈ ਪਾਪਾ, ਸਰਦੀਆਂ ਆ ਗਈਆਂ, ਮੰਮੀ ਕਹਿੰਦੀ ਹੁਣ ਪਲੇਟਾਂ 'ਚ ਰੋਟੀਆਂ ਨਹੀਂ ਖਾਣੀਆਂ, ਪੱਤਿਆਂ 'ਚ ਰੋਟੀਆਂ ਖਾਓ।
ਦੀ ਮੱਕੀ ਦੀ ਰੋਟੀ। ਹਾਂ, ਪੱਤੇ, ਹਾਂ ਪੱਤਿਆਂ ਦੇ ਰੋਟੀ ਖਾਓ।
ਹਾਂ, ਮੰਮੀ ਨੇ ਧੋਣੇ ਨਹੀਂ ਨਾ ਹੁਣ ਭਾਂਡੇ।
ਆਹ ਭਾਂਡੇ ਧੋਣੇ ਨਹੀਂ ਪੈਣੇ। ਤੇ ਤੈਨੂੰ ਕੀ ਲੱਗਦਾ ਸੁੱਟ ਦੇਣੀ ਹੈ ਪਲੇਟਾਂ
ਧੋਂਦੀ ਨਹੀਂ
ਆ ਸਿੱਟ ਦਿੰਦੇ ਆਪਾਂ ਦੇ ਪੱਤੇ ਫੋਲਡ ਕਰਕੇ ਸਿੱਟ ਦਿੰਦੇ ਆਪਾਂ।
ਖਾ ਕੇ? ਆ ਅੱਸੀ ਅੱਸੀ ਰੁਪਏ ਦੀ ਪਲੇਟ ਆਈ ਤੇ ਸੁੱਟ ਦੇਣੀ ਆ। ਸ਼ਾਬਾਸ਼।
ਲਿਆ।
ਬਾਹਰ ਆ ਵੜੇ ਦੋ ਕਮਰੇ
ਲਓ ਜੀ, ਚਾਰ ਵੱਜ ਗਏ ਆ
ਕੀ?
ਤੇ ਹਾਂਜੀ ਭੈਣ ਜੀ, ਚੱਲੀਏ ਆਪਾਂ?
ਕੀ ਕੋਈ ਹੋਰ? ਹਾਂ ਚਲੋ।
ਚਾਰ ਵੱਜ ਗਏ ਆ। ਚਲੋ ਜੀ, ਮੈਂ ਆਉਂਦਾ ਫਿਰ ਇਹਨੂੰ ਛੱਡ ਕੇ ਹੈਂ, ਤੇ ਮੈਂ ਚੱਲ ਜਾਣਾ ਦੁਕਾਨ ਤੇ ਮੁੜ ਕੇ।
ਦੁੱਧ ਵੀ ਲਿਆਉਣਾ ਆ।
ਕੋਈ ਨਹੀਂ, ਆ ਕੇ ਛੇ ਵਜੇ ਆਉਣਾ ਮੈਂ, ਛੇ ਵਜੇ ਦੁੱਧ ਵੀ ਲਿਆ ਕੇ ਦੂੰਗਾ ਤੇ ਸਾਰਾ ਕੰਮ ਕਰੂੰਗਾ। ਹਾਂ ਹਾਂ, ਛੇ ਵਜੇ ਮੈਂ ਆ ਜਾਊਂਗਾ ਪੂਰੇ ਲੈਣ ਤੈਨੂੰ ਪੁੱਤ। ਤੁਸੀਂ ਮਹਾਰਾਜ ਮੇਰੀ ਗੱਲ ਸੁਣੋ, ਚਲਾਨ ਕਰਾ ਕੇ ਆਏ ਅੱਜ ਆਪਣਾ, ਜਾ ਕੇ ਨਾ ਉਹਦੇ ਕੋਲ ਨੰਬਰ ਪਲੇਟਾਂ ਦਾ ਕੰਮ ਕਰੋ। ਇੰਸ਼ੋਰੈਂਸ ਉਹਨੂੰ ਦਿੱਤੀ ਹੋਈ, ਕਰਵਾਈ ਹੋਈ ਆ, ਉਹਦੇ ਕੋਲ ਲਿਆ ਕੇ ਰੱਖੋ। ਜਦੋਂ ਕਰਵਾਈ ਹੋਈ ਫਿਰ ਕਿਉਂ ਨਹੀਂ ਲਿਆ ਕੇ ਰੱਖਦੇ ਹੈਗੇ ਉਹਦੇ ਕੋਲ? ਤੇ ਚਲੋ ਠੀਕ ਆ, ਮੈਂ ਇਹਨੂੰ ਛੱਡ ਕੇ ਚੱਲ ਜਾਣਾ ਦੁਕਾਨ ਨੂੰ। ਹੈ
ਮੈਂ ਰੀਲਾਂ ਦਾ
ਫਿਰ ਮੈਂ ਛੱਡ ਕੇ ਵਾਪਸ ਆਵਾਂ?
ਨਹੀਂ ਨਹੀਂ, ਮੈਂ ਨਾਲ ਨਹੀਂ ਜਾਣਾ।
ਤਾਂ ਮੈਂ ਛੱਡ ਕੇ ਵਾਪਸ ਆਉਣਾ ਫਿਰ।
ਹਾਂ, ਲਿਆ ਕੇ ਦੋ।
ਓਕੇ, ਆ ਗਿਆ, ਆ ਗਿਆ ਵਾਪਸ ਮੈਂ ਛੱਡ ਕੇ ਇਹਨੂੰ।
ਲੋ ਜੀ, ਪੌਣੇ ਛੇ ਹੋ ਗਏ ਆ। ਇੱਧਰ ਮਾਸੀ ਜੀ, ਹਾਂਜੀ, ਕਿੱਦਾਂ?
ਵਧੀਆ ਵਧੀਆ।
ਕੀ ਕਰੀ ਜਾਂਦੇ ਆ?
ਮੈਂ ਕਿਹਾ ਸੂਟ ਹੀ ਸੀ ਲਈਏ।
ਹੋਰ ਜੈਂਪਰ ਸੀਨ ਲੱਗੇ?
ਹਾਂ, ਜੈਂਪਰ ਤੇ ਸਲਵਾਰਾਂ ਭੇਜੀਆਂ ਆ।
ਠੀਕ ਆ।
ਤੇ ਹੁਣ ਜੈਂਪਰ ਕਰ ਲਈਏ ਸਲਵਾਰ।
ਠੀਕ ਆ, ਠੀਕ ਆ। ਪੱਲੂ ਗਈ ਆ ਟਿਊਸ਼ਨ ਤੇ।
ਹਾਂ, ਕੱਲ ਕੰਡੀਸ਼ਨ ਗਈ ਆ।
ਹਰਮਨ ਵੀ ਗਿਆ ਆ ਬਾਹਰ ਕੰਮ ਕਰਨ ਆਪਣਾ ਕੋਈ।
ਹੂੰ।
ਤੇ ਮਾਸੀ ਵੀ ਇੱਥੇ ਗਏ ਆ ਲਾਗੇ।
ਹੂੰ।
ਆਉਂਦੇ ਆ ਫੇਰ ਦੇਖਦੇ ਆ, ਚਾਹ ਚੂ ਪੀਨੇ ਆ ਨਾ।
ਚਾਹ ਪੀਣੀ ਆ, ਪੀਂਦੇ ਆ ਚਾਹ ਫਿਰ।
ਫੇਰ ਮਿਲਦੇ ਆ।
ਨਾਲੇ ਕੱਪੜਿਆਂ ਕੁੱਪੜਿਆਂ ਦੇ ਤੇਹਾਂ ਮਾਰਦੇ ਆ।
ਠੀਕ ਆ।
ਟਾਈਮ ਹੋ ਗਿਆ ਹੈ ਸਾਢੇ ਪੰਜ।
ਉਹ ਪੌਣੇ ਛੇ।
ਪੌਣੇ ਛੇ ਹੋ ਗਏ?
ਹੋਰ ਕੀ, ਪੰਦਰਾਂ ਮਿੰਟ ਰਹਿ ਗਏ, ਪਲਕ ਨੇ ਵੀ ਆ ਜਾਣਾ।
ਹਾਂ, ਪੌਣੇ ਛੇ।
ਹਨਾ, ਚਲੋ ਠੀਕ ਆ, ਫੇਰ ਚਾਹ ਚੂ ਬਣਾਉਂਦੇ ਆ, ਫੇਰ ਦੇਖ ਮਿਲਦੇ।
ਹਾਂ, ਤੂੰ ਖਾ ਲਈ ਦਵਾਈ ਆਪਣੀ?
ਮੈਂ ਦਵਾਈ ਖਾ ਲਈ, ਹੁਣੀ ਖਾ ਕੇ ਹਟੀ।
ਹਾਂ, ਚਲੋ ਮਿਲਦੇ ਆ ਫਿਰ।
ਠੀਕ ਆ, ਓਕੇ।
ਹਾਂਜੀ, ਲਓ ਜੀ, ਛੇ ਵੱਜ ਗਏ ਆ ਤੇ ਮੈਡਮ ਜੀ ਟਿਊਸ਼ਨ ਤੋਂ ਆ ਗਏ ਨੇ।
ਯੈਸ।
ਮੈਂ ਜਾਣਾ ਹੁਣ ਦੁੱਧ ਲੈਣ। ਹਾਂਜੀ, ਕਿੱਦਾਂ ਜੀ?
ਸੇਬ ਖਾ ਲਓ।
ਸੇਬ ਕਿੱਦਾਂ ਦਾ ਨਿਕਲਿਆ?
ਹੂੰ। ਖੱਟੇ ਮਿੱਠੇ ਆ, ਜਿੱਦਾਂ ਐਪੀ ਦਾ ਸਵਾਦ ਹੁੰਦਾ ਨਾ, ਇਦਾਂ ਆ ਸਵਾਦ ਉਹਨਾਂ ਦਾ।
ਬਸ ਬਸ, ਹਾਂ, ਚੱਲ ਮੈਂ ਖਾ ਕੇ ਜਾਣਾ, ਫਿਰ ਮੈਂ ਦੁੱਧ ਲੈ ਕੇ ਆਉਣਾ।
ਇਹ ਸਵਾਦ ਹੈ ਪਰ
ਹਾਂਜੀ, ਕਿੱਦਾਂ ਤੁਸੀਂ, ਸਿਹਤ ਫਰਕ ਪਿਆ ਹੁਣ?
ਚਾਹ ਤੇ ਚਾਹ ਪੀਨੇ ਆ।
ਚਲੋ ਵਧੀਆ। ਹਾਂਜੀ ਮੋਟੋ, ਕਿੱਦਾਂ
ਜਿਹੜੀ ਇੱਕ ਪਰਾਤ ਪਈ ਸੀ ਉਹ ਖਾ ਲਾ ਤੂੰ।
ਵਧੀਆ।
ਹੋ ਗਈ ਪੂਰੀ ਤਿਆਰੀ ਪੇਪਰ ਦੀ ਹੁਣ ਕਿ ਰਹਿੰਦਾ ਕੁਛ ਅਜੇ?
ਹੋ ਗਈ, ਹੋ ਗਈ ਸਾਰੀ, ਹੋ ਗਈ।
ਕਦੋਂ ਫੋਨ ਕਰਦੀ ਹੈ?
ਚਲੋ ਵਧੀਆ। ਹੁਣ ਬਾਕੀ ਤਾਂ ਬਾਅਦ ਚ ਪਤਾ ਲੱਗੂ ਪੇਪਰ ਕਿੱਦਾਂ ਦਾ ਹੋਇਆ।
ਲੈ ਹੋ ਗਈ ਆ ਥੋੜੀ ਥੋੜੀ,
ਆਹੋ, ਬਾਅਦ ਚ ਪਤਾ ਲੱਗੂ ਪੇਪਰ ਕਿੱਦਾਂ ਦਾ ਹੋਇਆ ਆ।
ਹੋ ਗਈ ਤਿਆਰੀ। ਹੁਣ ਮੈਨੂੰ ਲੱਗੀ ਸੀ ਭੁੱਖ ਤੇ ਮੈਂ ਖਾਣ ਲੱਗੀ ਭੇਲਪੂਰੀ। ਖੋਲੋ, ਉਹਦੇ ਵਿੱਚ ਹੀ ਖਾ ਲੈਣੀ।
ਏਦਾਂ ਪਤਾ ਕੀ, ਇਹਦੇ ਵਿੱਚ ਰਲਣਾ ਨਹੀਂ ਪੁੱਤ ਚੰਗੀ ਤਰ੍ਹਾਂ।
ਰਲ ਜਾਣਾ, ਆਪਾਂ ਪਹਿਲੇ ਵੀ ਤਾਂ ਲਿਆਏ ਸੀ ਇੱਕ ਵਾਰੀ, ਮੇ ਵੀ ਰਲ ਜਾਵੇ।
ਤੂੰ ਲਿਆ ਤਾਂ ਵੱਡਾ ਡੋਂਗਾ ਇੱਕਦਮ ਕਰਕੇ ਦੇ।
ਚਲੋ ਲੈ ਆਉਂਦੀ ਆ। ਡੈਡੀ, ਡੋਂਗਾ ਦਿਓ। Thank you. ਆ ਡੋਂਗਾ, ਹਲੋ, ਆ ਠੀਕ ਆ।
ਇਹ ਟੋਕਰੀ ਚ ਲਈ ਆ?
ਹਾਂਜੀ। ਡੈਡੀ ਆ ਪਹਿਲੇ ਵੀ ਖਾਧੀ ਬਹੁਤ ਵਾਰੀ। ਓਏ ਵਾਓ।
ਸਾਰੀ ਸੋਸ ਨਾ ਪਾਵਾਂ?
ਨਾ, ਸਾਰਿਆਂ ਕੋਈ ਮੈਂ ਬਲੈਂਡ ਸਵਾਦ ਨਹੀਂ ਲੱਗਦਾ ਯਾਰ।
ਕੀ?
ਬਲੈਂਡ ਬਲੈਂਡ ਜਿਹਾ ਲੱਗਦਾ ਪਿਆ ਹਲੇ।
ਉਹ ਕਿੰਦਾ?
ਅਰੇ ਓਹੋ।
ਥੋੜੀ ਪਾਵਾਂ ਨਾ ਬਸ?
ਹੂੰ, ਥੋੜੀ ਬਸ ਬਸ। ਕੋ ਮਿਕਸ ਕਰਕੇ ਦੇਖੋ, ਫਿੱਕਾ ਫਿੱਕਾ।
ਆ ਸੁੱਟਣਾ ਉਧਰ, ਇਹਦੇ ਵਿੱਚ ਹੀ ਪਾ ਦਿੰਦੀ ਆ ਨਾ।
ਹੂੰ।
ਇਹਦੇ ਨਾਲ ਮਿਕਸ ਉਹ ਜਾ ਪਰੇ।
ਉਹ ਪਹਿਲੇ ਕਰੋ ਤਾਂ ਸਹੀ ਉਹਨੂੰ। ਉਧਰ ਸਾਈਡ, ਉਧਰ ਸਾਈਡ, ਉਧਰ ਸਾਈਡ।
ਏਦਾਂ ਏਦਾਂ ਹਨਾ?
ਉਧਰ ਸਾਈਡ ਨਹੀਂ ਹੋਣਾ ਮੰਮੀ।
ਘੱਟ ਆ ਨਾ।
ਇੱਕ ਬਾਈਟ ਦਵੋ, ਫਿਰ ਪਤਾ ਲੱਗਦਾ ਜਦੋਂ ਦੀ।
ਚਮਚ ਲਿਆਣਾ।
ਹਾਂਜੀ, ਵਧੀਆ ਪੁੱਤ।
ਚਮਚ ਆਉਂਗਾ ਦੀ ਲਾ ਕੇ ਇੱਕ।
ਨਾ ਫੜ।
ਹੂੰ, ਸਹੀ ਆ। ਥੋੜੀ ਸੌਸ ਹੋਰ ਪਾ ਲਓ, ਹਨਾ? ਮਿਰਚ ਪਾ ਕੇ ਦੇ ਦਿਓ।
ਹੂੰ, ਚਮਚ। ਹੂੰ ਹੂੰ
ਮੈਂ ਉਹਨੇ ਖਾਣਾ। ਚਲੋ ਠੀਕ ਆ, ਵੀ ਖਾ ਲਈਏ ਹੁਣ ਆਪਣੀ
ਆ ਲੈ।
ਬੇਲਪੂਰੀ।
ਕੀ ਖਾਣੀ?
ਬੇਲਪੂਰੀ ਖਤਮ ਹੋ ਗਈ।
ਖਤਮ ਹੋ ਗਈ।
ਵਲੌਗ ਬਣਾਉਣਾ ਜੀ ਹੁਣ।
ਮੈਂ ਗਿਆ ਦੁੱਧ ਲੈਣ, ਮੈਨੂੰ ਪਤਾ ਨਹੀਂ ਸੀ ਇਸ ਕਰਕੇ। ਹਾਂਜੀ, ਮੰਗੀ ਜਾ ਲੈ ਗਿਆ ਅੰਦਰ।
ਹਾਂ, ਲੈ
ਲਓ ਜੀ, ਹੁਣ ਪੀਾਂਗੇ ਅਸੀਂ ਚਾਹ।
ਲੈ ਆ ਚੱਕੋ ਇੱਥੋਂ ਘੜੀਆਂ ਕੁੜੀਆਂ।
ਹਾਂਜੀ ਵੀ ਮਹਾਰਾਜ, ਆਇਓ, ਕੰਮ ਛੱਡ ਕੇ ਚਾਹ ਪੀ ਲਈਏ।
ਬਸ ਆ ਗਏ। ਹਾਂਜੀ ਹਾਂਜੀ। ਆ ਚੱਕੋ ਘੜੀਆਂ ਛੜੀਆਂ ਇੱਥੋਂ।
ਇਹ ਬਹੁਤ ਸਵਾਦ ਆ।
ਹਾਂ ਹਾਂ
ਹੁਣ ਖਾਣੀ ਆ?
ਇਹ ਲੈਣੀ।
ਫਿਰ ਗੱਲ ਨਹੀਂ, ਪਤਾ ਕੀ ਜੇ ਜੇ ਜ਼ਿਆਦਾ ਆਹੋ ਜੇ ਖੋਲ ਲਈ ਅਸੀਂ ਤਾਂ ਖਾਣੀ ਨਹੀਂ ਕਿਸੇ ਨੇ ਵੀ।
ਦੂਜੀ ਕੱਲ ਖਾ ਲਿਓ ਨਾ। ਹਾਂ, ਦੂਜੀ ਕੱਲ ਖਾ ਲਿਓ।
ਮੈਂ ਤਾਂ ਜਦੋਂ ਖਾਣੀ ਹੋਣੀ
ਆਹ
ਹੈ ਕੱਲ ਸਕੂਲੋਂ ਆ ਕੇ ਖਾ ਲਈਓ।
ਇੰਨੇ ਤਾਂ ਖਾਣੀ ਦੀ ਸਵਾਦ ਬਹੁਤ।
ਹੱਥ ਗੁੱਲੂ ਆ ਖਾ ਲਈ।
ਪਾਓ ਚਾਹ।
ਪਾਓ ਜੀ ਚਾਹ।
ਕੱਲ ਮੈਂ ਆਇਆ ਨਾ ਆਪਾਂ ਸਕੂਲੋਂ ਬਾਰਾਂ ਵਜੇ
ਆਹੋ।
ਬਾਰਾਂ ਵਜੇ ਛੁੱਟੀ ਹੋਣੀ।
ਪੇਪਰ ਦੇ ਕੇ ਆਏ ਨਾ।
ਓਕੇ।
ਹਾਂਜੀ, ਲਾਈਏ ਕੱਪੜਿਆਂ ਦੀਆਂ ਤਹਿਾਂ ਹਨਾ। ਲਓ ਜੀ, ਕੱਪੜੇ ਸੁੱਕ ਗਏ ਤੇ ਕੱਪੜਿਆਂ ਦੀਆਂ ਲਾ ਲਈਏ ਤਹਿਾਂ। ਠੀਕ ਆ, ਸਾਂਭ ਲਈਏ। ਰੋਜ਼ ਕੱਪੜੇ ਧੋਈ ਦੇ, ਰੋਜ਼ ਧੋਈ ਦੇ ਆ ਕੱਪੜੇ, ਕੱਪੜੇ ਨਹੀਂ ਮੁੱਕਦੇ ਧੋ ਧੋ ਕੇ। ਲਾ ਲਈਏ ਤਹਿਾਂ ਕੱਪੜਿਆਂ ਦੀਆਂ, ਮਿਲਦੇ ਆ ਫਿਰ।
ਹੁਣ ਸੱਤ ਵੱਜ ਗਿਆ ਤੇ ਮੰਮਾ ਇੱਧਰ ਪਾਨ ਕੀ ਕਰਦੇ ਪਏ ਆ?
ਬੈਗ ਠੀਕ ਕਰੇ।
ਜਿੱਪ ਲਾਉਣ ਦੇ ਬੈਗ ਦੀ।
ਹਾਂਜੀ, ਕਿੱਦਾਂ ਜੀ? ਆਪਾਂ ਆ ਗਏ ਘਰੇ ਤੇ ਆ ਇੱਧਰ ਫੇਰ ਖਲਾਰਾ ਪਾ ਗਏ।
ਪਾਪਾ ਦੇਖੋ, ਅੱਜ ਪੇਂਟਿੰਗ ਬਣਾਈ ਤੇ ਦੇਖੋ ਤੇ ਆ ਦੇਖੋ।
ਉਹ ਇਧਰ ਬੰਦੀ ਵੀ ਆ, ਫੇਰ ਅੱਜ ਖਲਾਰਾ ਪਾਇਆ ਇਹਨਾਂ ਨੇ।
ਮੈਂ ਆ ਬਣਾਈ ਮੈਂ ਆ ਬਣਾਈ ਸੀ ਪਹਿਲਾਂ।
ਚਲੋ ਪਾਓ ਖਲਾਰਾ ਤੁਸੀਂ, ਗਾਲਾਂ ਪੈਣੀਆਂ ਤੁਹਾਨੂੰ ਦੋਨਾਂ ਜਣਿਆਂ ਨੂੰ। ਸਵਾ ਅੱਠ ਦਾ ਟਾਈਮ ਹੋ ਗਿਆ। ਹਾਂਜੀ, ਮੁੱਕਿਆ ਨੀ ਕੰਮ ਤੁਹਾਡਾ?
ਬਹੁਤ
ਉਹ ਮੈਂ ਲੈ ਕੇ ਆਇਆ ਯਾਰ ਮਟਰ ਤੇ ਉਹ ਸਕੂਟਰੀ ਡਿੱਗੀ ਜੇ, ਮੈਂ ਕੱਢ ਕੇ ਦਿੰਦਾ।
ਕੱਢੋ ਮੰਮੀ, ਕੱਢ ਤੁਹਾਨੂੰ ਹੀ ਜਾਂਦੇ।
ਆਹ ਕੀ ਬਣਾਉਣ ਕੀ ਲੱਗੇ? ਪੋਹਾ ਅੱਜ? ਪੋਹਾ ਬਣਾਉਣਾ ਪੋਹਾ?
ਆਹੋ।
ਚਲੋ ਠੀਕ ਹੈ ਜੀ, ਤੇ ਚਲੋ ਮਿਲਦੇ ਆਂ ਫਿਰ ਪੋਹਾ ਖਾ। ਮੈਂ ਲੈ ਆਵਾਂ ਸਕੂਟਰੀ ਚੋਂ ਕੱਢ ਕੇ, ਡਿੱਗੀ ਚੋਂ ਕੱਢ ਕੇ ਲਿਆਉਣਾ। ਹਾਂਜੀ, ਪਿਆ ਟਮਾਟਰ, ਮਟਰ,
ਹੂੰ ਮਟਰ ਮਟਰ ਜੀਰਾ, ਮੂੰਗਫਲੀ।
ਮੂੰਗਫਲੀ, ਜੀਰਾ, ਆਲੂ, ਪੋਹਾ।
ਹੂੰ।
ਤੇ ਲਓ ਜੀ ਪੋਹਾ ਹੁਣ ਇਹ ਬਣਨ ਲੱਗਾ ਜੀ। ਕਾਫੀ ਸਮਾਨ ਪੈ ਜਾਂਦਾ ਇਹ ਚ ਨਾ।
ਹੋਰ।
ਹਾਂ, ਚਲੋ ਠੀਕ ਆ, ਬਣਾਓ ਫਿਰ।
ਪਿਆਜ਼ ਨਹੀਂ ਪਾਈਦਾ, ਪਿਆਜ਼ ਵੀ ਪਾ ਸਕਦੇ।
ਹਾਂ, ਨਹੀਂ ਪਿਆਜ਼ ਨਹੀਂ ਸਵਾਦ ਲੱਗਦਾ।
ਪਿਆਜ਼ ਵੀ ਪੱਲੂ ਵੀ ਨਹੀਂ ਨਾ ਖਾਂਦੇ।
ਚਲੋ ਠੀਕ ਆ, ਬਣਾਓ ਫਿਰ ਦੇਖਦੇ ਆ।
ਓ ਨੋ,
ਉਹ ਤੁਸੀਂ ਕੀ ਐਵੇਂ ਲੜੀ ਜਾਂਦੀ ਆ?
ਪੇਂਟ ਪਾਤਾ।
ਉਹ ਭਰਾਵਾ ਝੂਠ ਬੋਲਦੀ ਆ, ਅੱਖ
ਫੋਨ ਲਾਈਦਾ ਆ।
ਆ ਗਿਆ, ਆ ਗਿਆ।
ਅੱਖ ਲਾਲ ਕਿੱਦਾਂ ਹੋ ਗਈ?
ਐਵੇਂ ਲੜੀ ਜਾਂਦੀਆਂ ਆ। ਦੇਖਦਾ ਮੈਂ। ਲਓ ਜੀ, ਟਾਈਮ ਹੋ ਗਿਆ ਪੌਣੇ ਨੌ। ਜੀ ਇੱਧਰ ਸਿਲਾਈ ਦਾ ਕੰਮ ਕਿੰਨਾ ਕੁ ਰਹਿ ਗਿਆ ਜੀ?
ਬਣਿਆ।
ਬਸ ਕਰ, ਸਵੇਰੇ ਕਰ ਲਈ ਬਾਕੀ।
ਕੋਈ ਨਹੀਂ।
ਹੈਂ?
ਕੋਈ ਨਹੀਂ, ਕੋਈ ਨਹੀਂ।
ਉਹ ਤਾਂ ਕੋਈ ਨਹੀਂ ਤਾਂ ਹੈਗਾ ਹੀ ਆ ਉਹਦਾ। ਮੈਂ ਕਿਹਾ ਬਾਕੀ ਸਵੇਰੇ ਕਰ ਲਈ।
ਦੇਣੇ ਵੀ ਆ।
ਲਾ ਦੇ ਹੈਂ।
ਦੇਣੇ ਵੀ ਆ ਸੂਟ ਮੈਂ ਕਿਹਾ।
ਉਹ ਤਾਂ ਵੀਹ ਤਰੀਕ ਨੂੰ ਦੇਣੇ ਆਪਾਂ।
ਮੰਮਾ, ਸਾਡੀ ਦੀ ਵੀਡੀਓ ਵੇਖੋ ਇੱਕ ਵਾਰੀ।
ਪੱਲੂ ਮੈਂ ਪਾਣੀ ਪਿਲਾ ਪੁੱਤ ਕਿਦਾ।
ਲਓ ਜੀ, ਇੱਧਰ ਰਸੋਈ 'ਚ ਦੇਖਦੇ ਆ ਜੀ। ਲਓ ਜੀ, ਤੜਕਾ ਸਬਜ਼ੀਆਂ ਸੁਬਜ਼ੀਆਂ ਦਾ ਤਾਂ ਹੋ ਗਿਆ ਕੰਮ। ਚਲੋ ਦੇਖਦੇ ਹਾਂ ਹੋਰ ਕਿੰਨਾ ਟਾਈਮ ਲੱਗਣਾ ਮਾਤਾ ਹੋਰ?
ਅਜੇ ਲੱਗ ਜਾਣਾ ਦਾ ਟਾਈਮ ਆਲੂ ਆਲੂ ਉਲੂ ਭੁੱਜਣਗੇ।
ਲੱਗ ਜਾਣਾ ਟਾਈਮ ਅਜੇ। ਚਲੋ ਠੀਕ ਹੈ ਜੀ। ਇੱਧਰ ਹੁਣ ਇਹ ਕੀ ਵੀਡੀਓ ਦਿਖਾਉਣਾ ਹੀ ਆ? ਦਿਖਾਓ ਜੀ ਵੀਡੀਓ। ਹਾਂਜੀ, ਲਓ ਜੀ, ਬਣ ਕੇ ਆ ਗਿਆ। ਲੂਣ ਲਾਣ ਚੈੱਕ ਕਰਨ ਵਾਸਤੇ। ਦੇਖ ਬਈ, ਲੂਣ ਚੈੱਕ ਕਰ ਮੜਾ ਜਾ, ਕਿੱਦਾਂ ਦਾ ਆ? ਸਹੀ ਆ?
ਬਿਲਕੁਲ ਸਹੀ ਆ ਮੰਮੀ।
ਚਲੋ ਠੀਕ ਆ ਜੀ।
ਬਹੁਤ ਸੋਹਣਾ।
ਖਾ ਲਾ ਹਾਂ।
ਹਾਂ।
ਚਲੋ ਤੁਹਾਨੂੰ ਰਸੋਈ 'ਚ ਦਿਖਾ ਕੇ ਆਨੇ ਆ ਜੀ ਕਿੱਦਾਂ ਦਾ ਬਣਿਆ। ਆ ਲੈ
ਹੂੰ
ਲੈ ਯਾਰ, ਰਸੋਈ 'ਚ ਦਿਖਾ ਕੇ ਆ।
ਦੇਖਿਓ, ਦੇਖੋ ਜੀ, ਉਹ ਹਾ ਉਹ ਹਾ ਚੈੱਕ ਕਰ ਸਕਦੇ ਆ। ਉਦਾਂ ਤਾਂ ਇਹਦਾ ਰੰਗ ਪੀਲਾ ਪੀਲਾ ਆ, ਇਹਦੇ ਵਿੱਚ ਹੈ ਨਾ ਚਿੱਟਾ ਚਿੱਟਾ ਲੱਗਦਾ ਰੰਗ। ਹਾਂ ਹਾਂ।
ਹਾਂ, ਮੈਂ ਤਾਂ ਹਲਦੀ ਖੁੱਲੀ ਪਾਈ ਆ।
ਹਾਂ
ਹਲਦੀ ਖੁੱਲੀ ਪਾਈ ਮੈਂ ਤਾਂ।
ਹਾਂ, ਬਣ ਗਿਆ।
ਨਿੰਬੂਆਂ ਖਾਧੀਆਂ।
ਅੱਛਾ, ਇਹ ਨਿੰਬੂ ਨੰਬੂ ਵੀ ਬਹੁਤ ਵਧੀਆ ਆ।
ਚਾਰ ਨਿੰਬੂ ਪਾਈ ਦੇ, ਅੱਗੇ ਵੀ ਚਾਰ ਹੀ ਪਾਈ ਦੇ।
ਫਸਟ ਕਲਾਸ ਆ ਨਿੰਬੂ ਨੰਬੂ ਵੀ।
ਬਹੁਤ ਸਵਾਦ ਆ।
ਇਹ ਟਮਾਟਰ ਦੋ ਪਾਏ।
ਬਹੁਤ ਵਧੀਆ ਬਣਿਆ ਬਾਬਾ।
ਬੰਦ ਕਰ ਦੇ।
ਹੋਰ ਹੋਰ
ਹੋਰ ਕੀ।
ਲੋ।
ਪਾਓ, ਖਾਈਏ ਰੋਟੀ ਫੇ।
ਹੋਰ।
ਚਲੋ ਨਿੰਬੂ। ਹਾਂ ਹਾਂ, ਉੱਥੇ ਗਲਾਸ 'ਚ ਲੈ ਗਈ ਆ ਗਏ।
ਕੱਚ ਲੈਣਾ ਹੈ, ਕੱਚ ਪਾਣੀ ਹੈ।
ਪਤਾ ਤਾਂ ਆਈ ਇੱਧਰ ਹੀ ਆ ਗਈ।
ਆ ਜਾ।
ਹੈਂ, ਆਇਆ ਫੇ, ਇੱਧਰ ਹੀ ਆਇਆ। ਹਾਂ, ਚਲੋ ਸ਼ੁਕਰ ਆ ਤੁਸੀਂ ਵਿੱਚ ਪੈ ਖਾਏਂਗੀ।
ਕਹਿੰਦੀ ਮੈਂ ਇੱਧਰ ਹੀ ਆ ਗਈ।
ਲਓ ਜੀ, ਹੁਣ ਲੱਗੇ ਆ ਜੀ ਪੋਹਾ ਖਾਣ ਸਾਰੇ ਜਾਣੇ, ਨਾਲ ਥੰਬਸ ਅਪ।
ਸਾਊਥ ਹੈ ਥੋੜੀ ਸਾਊਥ।
ਤੇ ਆ ਲਈ ਆ ਹੋ ਗਿਆ ਆਪਣਾ,
ਹਰਮਨ ਚੱਕ ਤੂੰ ਵੀ ਇਹ ਤੇ ਲਾਗੇ ਨੂੰ ਹੋ ਜਾਣਾ।
ਆ ਹਰਮਨ ਦਾ ਤੇ ਆ ਆਪਣਾ। ਅਸੀਂ ਅੱਜ ਇਕੱਠੇ ਖਾਣ ਲੱਗੇ ਆ ਜੀ ਫੇਰ ਇੱਕ ਵਾਰੀ।
ਫੇਰ ਇੱਕ
ਆ ਲਓ ਜੀ, ਹੁਣ ਹੋ ਗਿਆ ਰੋਟੀ ਰਾਟੀ ਖਾ ਕੇ ਸਾਰੇ ਵਿਹਲੇ, ਤੇ ਇੱਧਰ ਵੀ ਅੜ ਗਿਆ ਥੋੜਾ ਜਿਹਾ ਤੇ ਉਧਰ ਹਰਮਨ ਕੋ ਵੀ ਅੜ ਗਿਆ।
ਦੇਖੋ ਜੀ,
ਤੇ ਇਹ ਉਦਾਂ ਸਵੇਰੇ ਉੱਠਦਾ ਬਹੁਤ ਲੇਟ ਆ।
ਸੁਣੋ ਮੇਰੀ ਗੱਲ।
ਹਾਂ।
ਇਹ ਇਹ ਨਾ ਸੋਚੋ ਵੀ ਜਿਹੜਾ ਬੰਦਾ ਦੇਰ ਤੱਕ ਉੱਠਦਾ ਹੈ ਉਹ ਆਲਸੀ ਆ। ਆਲਸੀ ਨਹੀਂ ਆ, ਉਹ ਬੰਦੇ ਦੇ ਸੁਪਨੇ ਵੱਡੇ ਆ ਬਹੁਤ।
ਓਏ, ਸੁਪਨੇ ਚੇਤੇ ਵੀ ਹੋਏ ਨੇ ਤੈਨੂੰ?
ਹੈ?
ਉਹ ਅੱਜ ਤਾਂ ਭੁੱਲ ਸੁਪਨੇ ਹਰਮਨ ਨੂੰ।
ਪੱਲੂ, ਤੈਨੂੰ ਕੋਈ ਸੁਪਨਾ ਆਉਂਦਾ ਆ?
ਉਹ ਤੇ ਬਹੁਤ ਸੁਪਨੇ ਆਉਂਦੇ ਆ।
ਹਾਂ।
ਮੈਨੂੰ ਸੁਪਨਾ ਆਇਆ ਮੈਂ ਢੋਲ ਸਕੂਲੇ ਮੈਗੀ ਲੈ
ਅੱਛਾ, ਮੈਂ
ਵੀਹ ਵੀਹ ਦਾਦਾ ਮੇਰੇ ਸੁਪਨੇ ਛੋਟੇ ਛੋਟੇ ਸੁਪਨੇ।
ਦਸ ਦਸ ਵੀਹ ਵੀਹ ਰੁਪਏ ਵਾਲੇ ਸੁਪਨੇ ਆ ਸਾਡੇ, ਛੋਟੇ ਛੋਟੇ ਸੁਪਨੇ ਸਾਡੇ।
ਸਵੇਰੇ ਕਹਿੰਦੀ, ਸਵੇਰੇ ਸਵੇਰੇ ਕੀ ਗੱਲ ਹੋਈ?
ਸਵੇਰੇ ਪਤਾ ਕਹਿੰਦੀ ਕਹਿੰਦੀ ਮੈਨੂੰ ਮੈਂ ਮੇਰੇ ਤੋਂ ਆਈ, ਕਹਿੰਦੀ ਪਾਪਾ ਤੁਹਾਨੂੰ ਆਪਣੀ ਮੰਮੀ ਤੋਂ ਡਰ ਨਹੀਂ ਲੱਗਦਾ? ਮੈਂ ਮੈਂ ਕਿਹਾ ਵੀ ਨਹੀਂ। ਕਹਿੰਦੇ ਕਹਿੰਦਾ ਮੈਨੂੰ ਤਾਂ ਆਪਣੀ ਮੰਮੀ ਤੋਂ ਬਹੁਤ ਡਰ ਲੱਗਦਾ। ਕਹਿੰਦੀ ਤੁਹਾਨੂੰ ਵੀ ਮੇਰੀ ਮੰਮੀ ਤੋਂ ਡਰ ਲੱਗਦਾ ਹੋਣਾ ਆ। ਨਹੀਂ, ਇਹਨੇ ਹੋਰ ਤਰੀਕੇ ਨਾਲ ਗੱਲ ਕੀਤੀ ਸੀ ਇਹਨਾਂ ਨੇ।
ਪੱਲੂ ਕਿੱਦਾਂ ਕਿਹਾ ਸੀ ਸਵੇਰੇ?
ਨਹੀਂ, ਮੈਂ ਕਿਹਾ ਪਾਪਾ ਉਹ ਵੀਡੀਓ ਬਣਾ ਸਕਦੇ ਏਦਾਂ ਪਾਪਾ ਪਾਪਾ ਨਹੀਂ ਨਹੀਂ, ਕਿ ਤੁਸੀਂ ਆਪਣੀ ਮੰਮੀ ਤੋਂ ਡਰਦੇ ਆ?
ਤੁਹਾਡੀ ਮੰਮੀ ਕੁਛ
ਪਾਪਾ ਕਹੋਗੇ ਨਹੀਂ ਨਹੀਂ, ਮੈਂ ਤੇਰੀ ਮੰਮੀ ਤੋਂ ਡਰਦਾ।
ਨਹੀਂ, ਕਹਿੰਦੇ ਕਹਿੰਦੀ ਪਾਪਾ ਤੁਹਾਡੀ ਮੰਮੀ ਨਾ ਤੁਹਾਨੂੰ ਕੁਛ ਕਹਿੰਦੀ ਆ ਨਾ ਮੈਨੂੰ ਕੁਛ ਕਹਿੰਦੀ ਆ।
ਨਾ ਮੈਨੂੰ ਕੁਝ ਕਹਿੰਦੀ ਆ।
ਜਿਹੜੀ ਮੇਰੀ ਮੰਮੀ ਆ ਉਹ ਮੈਨੂੰ ਵੀ ਕਹਿੰਦੀ ਆ ਤੇ ਤੁਹਾਨੂੰ ਵੀ ਕਹਿੰਦੀ ਆ।
ਫੇਰ ਮੁੜ ਕੇ ਕਹਿੰਦੀ ਕਹਿੰਦੀ ਅਹ ਕਹਿੰਦੀ ਬਾਬਾ ਦੇਖੋ, ਨਾ ਤੁਹਾਡੀ ਮੰਮੀ ਮਾਰਦੀ ਆ, ਨਾ ਤੁਹਾਡੀ ਮੰਮੀ ਤੁਹਾਨੂੰ ਕੁਝ ਕਹਿੰਦੀ ਆ, ਤੁਸੀਂ ਆਪਣੀ ਮੰਮੀ ਤੋਂ ਡਰਦੇ ਨਹੀਂ? ਮੈਂ ਕਿਹਾ ਨਾ ਭਰਾਵਾ, ਮੈਂ ਵੀ ਮੈਂ ਕਿਹਾ ਤੇਰੀ ਮੰਮੀ ਤੋਂ ਡਰਦਾ ਆ।
ਗੱਲ ਸੁਣ ਬੱਲੂ, ਉਹ ਉਹ ਹੁਣ ਕੁੱਟ ਖਾ ਕੇ ਵੱਡੇ ਹੋ ਗਏ, ਕੁੱਟ ਉਹਨਾਂ ਨੂੰ ਪੈ ਜਾਂਦੀ ਸੀਗੀ।
ਇਹ ਥੋੜੀ ਪਿਆਰੀ ਇਹ ਥੋੜੀ ਪਿਆਰੀ ਮੰਮੀ ਆ ਡੋਲਫਿਨ ਵਰਗੀ, ਉਹ ਥੋੜੀ ਸ਼ਾਰਕ ਵਰਗੀ ਮੰਮੀ ਆ।
ਹੈ ਬੱਲੂ, ਮੇਰੀ ਗੱਲ ਸੁਣ। ਅ- ਅੱਛਾ, ਇਹ ਦਾਦੀ ਜਿਹੜੀ ਹੈ ਡੋਲਫਿਨ ਮੰਮੀ ਆ ਤੇ ਇੱਧਰ ਸ਼ਾਰਕ ਮੰਮੀ ਆ, ਹਨਾ?
ਇਹ ਵੀ ਸ਼ਾਰਕ, ਇਹ ਵੀ ਸ਼ਾਰਕ ਮੰਮੀ ਸੀਗੀ, ਇਹ ਹੁਣੇ ਡੋਲਫਿਨ ਮੰਮੀ ਬਣੀ ਜਦੋਂ ਪੋਤੇ
ਹਾਂ, ਆਹੋ।
ਮੰਮੀ ਨੇ ਦੇਖੋ ਕਿੱਦਾਂ ਹਰਮਨ ਦੇ ਬੱਚਿਆਂ ਨੂੰ ਪਿਆਰ ਕਰਿਆ ਕਰਨਾ।
ਪੋਤੀਆਂ ਦਾ ਟਾਈਮ ਆਇਆ। ਮੈਂ ਕਰਿਆ, ਮੈਂ ਤੇ ਸਾਡੇ ਬੱਚਿਆਂ ਨੂੰ ਵੀ ਕਰਿਆ ਹੀ ਕਰਨਾ ਪਿਆਰ।
ਉਹ ਬਹੁਤ ਟਾਈਮ ਹਾਲੇ।
ਤੇ ਬਹੁਤ ਟਾਈਮ ਕੀ ਹੈ, ਜੇ ਇਹਦੇ ਬੱਚਿਆਂ ਨੂੰ ਵੀ ਕਰਿਆ ਹੀ ਕਰਨਾ, ਦਾਦੀਆਂ ਪਿਆਰ ਕਰਦੀਆਂ ਹੀ ਹੁੰਦੀਆਂ ਹਨਾ ਬੱਚਿਆਂ ਨੂੰ।
ਆਹੋ।
ਇਹ ਵੀ ਡੋਲ ਡੋਲਫਿਨ ਮੰਮੀ
ਤੇਰੀ ਦਾਦੀ ਨੀ ਤੈਨੂੰ
ਕਦੀ
ਬਣ ਜਾਣਾ।
ਕਰਦੀ?
ਹੱਥ ਲਾ ਕੇ ਦੇਖੋ ਤਾਂ ਕਿੱਦਾਂ ਕੁੱਟਦੇ ਆ ਨਿਆਣਿਆਂ ਨੂੰ ਇਹ।
ਨਹੀਂ ਨਹੀਂ, ਤੇਰੀ ਦਾਦੀ ਨੀ ਤੈਨੂੰ ਕਰਦੀ ਕਿਆ?
ਤੁਸੀਂ ਕਿਹਦੇ ਕੁੱਟਦੇ ਹੋ?
ਕੀ?
ਤੁਸੀਂ ਕਿਹਦੇ ਕੁੱਟਦੇ ਹੋ?
ਜਿੱਦਾਂ ਇਹਨਾਂ ਨੇ ਕੁੱਟਿਆ ਕਰਨਾ, ਮੈਂ ਵੀ ਬਚਾਇਆ
ਦਾਦੀ ਦਾਦੀ
ਹੈਂ?
ਕਰਨਾ, ਹੱਥ ਨਹੀਂ ਲਾਉਣਾ ਨਿਆਣਿਆਂ ਨੂੰ।
ਲਾ ਲਿਆ ਕਰੋ ਫਿਰ, ਤੁਸੀਂ ਮੰਮੀ ਨੂੰ ਡਾਂਟਿਆ ਕਰੋ ਹੁਣ।
ਕਿੱਦਾਂ?
ਹੈਂ, ਖਬਰਦਾਰ ਨਿਆਣਿਆਂ ਨੂੰ ਕੁਛ ਕਿਹਾ ਤੇ ਅੱਜ ਤੋਂ ਬਾਅਦ।
ਦਾਦੀ ਤਾਂ ਆਪ ਪੈ ਜਾਂਦੀਆਂ ਨਾਲ ਹੀ।
ਦਾਦੀ ਨੂੰ ਇਹ ਇਹ ਦਾਦੀ ਨੂੰ ਆਪ ਕਹਿੰਦੇ ਆ, ਮੰਮੀ ਤੁਸੀਂ ਚੁੱਪ ਕਰੋ, ਤੁਸੀਂ ਨਾ ਵਿੱਚ ਬੋਲੋ, ਇਹ ਬਹੁਤ ਵਿਗੜੇ ਹੋਏ ਆ, ਹਨਾ?
ਮੰਮੀ ਤੁਸੀਂ
ਮੈਂ ਉਹ ਗੱਲ ਤਾਂ ਉਹੀ ਹੋ ਗਈ ਨਾ, ਮੈਂ ਆਪਣੀ ਮੰਮੀ ਤੋਂ ਡਰਦਾ, ਮੈਂ ਵੀ ਭਰਾਵਾ ਤੇਰੀ ਮੰਮੀ ਤੋਂ ਡਰਦਾ ਆ।
ਦਾਦੀ ਕਿੱਦਾਂ ਦਾਦੀ ਕਿੱਦਾਂ ਪੈ ਜਾਂਦੀ ਆ?
ਪਾਪਾ ਜੀ ਆਪਣੀ ਮੰਮੀ ਵੀ ਮੇਰੀ ਮੰਮੀ ਤੋਂ ਡਰਦੀ ਆ।
ਨਹੀਂ ਨਹੀਂ, ਦਾਦੀ ਕਿੱਦਾਂ ਪੈ ਜਾਂਦੀ ਆ?
ਆਹੋ।
ਕਿੱਦਾਂ ਪੈ ਜਾਂਦੀ ਦਾਦੀ?
ਨਾ ਮਾਰੋ, ਨਾ ਮਾਰੋ, ਨਾ ਮਾਰੋ। ਮੰਮੀ ਦਾਦੀ ਦੇ ਦੋ ਦਿਨ ਪੈ ਜਾਂਦੀ ਆ।
ਇੱਕ ਵਾਰੀ ਬੱਲੂ ਦੇ ਕੁੱਟ ਕੇ ਮੰਮੀ ਕਹਿੰਦੇ ਹਟ ਜਾ ਮਨਪ੍ਰੀਤ, ਜਦੋਂ ਮੈਂ ਮਾਰਿਆ ਮੰਮੀ ਤੇ ਲੱਗ ਮੇਰੇ ਹਾਏ ਹਾਏ ਮੇਰੇ ਹੱਥ ਮੈਂ ਕਿਹਾ ਮੰਮੀ ਤੁਸੀਂ ਕਿਉਂ ਮੋਹਰੇ ਹੁੰਦੇ ਆ,
ਮੰਮੀ ਦੇ ਪੈ ਗਈ ਇੱਕ।
ਮੰਮੀ ਨੇ ਕਈ ਵਾਰੀ ਮੈਂ ਕਿਹਾ ਹੁਣ
ਪੈ ਲੈਣ ਦਿਆ ਕਰੋ ਤਾਂ ਜਦੋਂ ਹਟ ਮੰਮੀ ਮੋਹਰੇ ਨਾ ਮਾਰੀ ਮਨਪ੍ਰੀਤ ਨਾ ਮਾਰੀ ਨਾ, ਇਹ ਪਿੱਛੇ ਲੱਗ ਦਾਦੀ ਬਚਾਈ ਬਚਾਈ।
ਇੱਕ ਵਾਰੀ ਇੱਕ ਵਾਰੀ ਇਹਦੇ ਛਿੱਤਰ ਪਏ ਮੇਰੇ ਕੋਲੋਂ, ਇਹ ਇਹਦੇ ਇਹਦੇ ਇੰਨੇ ਛਿੱਤਰ ਪਏ, ਇੰਨੇ ਛਿੱਤਰ ਪਏ, ਮੰਮੀ ਵਿੱਚ ਆ ਗਏ, ਇਹ ਉਹ ਮੁੜ ਕੇ ਭੁੰਜੇ ਡਿੱਗੇ।
ਹੁਣ ਹੱਡ ਤੋੜ ਦੇਣੇ ਇਹਨਾਂ ਨੇ।
ਮੁੜ ਕੇ ਮਸੀ ਉਦੋਂ ਸੱਟ ਲੱਗੀ ਸੀ ਆ, ਮੰਮੀ ਮਸੀ ਚੱਕੇ ਸੀ ਭਰਾਵਾ,
ਮੇਰੇ ਬੜੀ ਸੱਟ ਲੱਗੀ ਸੀ।
ਆ ਪਤਾ ਕੀ ਹੋਇਆ, ਇਹਦੇ
ਪਤਾ
ਇਹ ਹਰਮਨ ਫਸ ਗਿਆ ਹੋਣਾ।
ਇਹਦੇ ਲੱਗਣ ਲੱਗੀ, ਮੰਮੀ ਕਹਿੰਦੇ ਬਸ ਕਰ, ਮੰਮੀ ਦੇ ਪੈਰ ਚੜ ਕੇ ਮੰਮੀ ਥੱਲੇ ਲੰਮੇ ਪੈ ਗਏ।
ਮੰਮੀ ਦਾ ਪੈਰ ਸਲਿੱਪ ਕਰ ਗਿਆ।
ਆ ਮੇਰੇ ਸੱਟਾਂ ਲੱਗੀਆਂ ਸੀ।
ਹਰਮਨ ਦੀ ਜੁੱਤੀਆਂ ਕੈਂਸਲ ਹੋ ਗਈਆਂ ਹੋਣਗੀਆਂ ਸਾਰੇ ਪਾਸੇ ਤੋਂ।
ਨਹੀਂ, ਇਹਦੇ ਇਹਦੇ ਤੇ ਜਿਹੜੀਆਂ ਪੈਣੀਆਂ ਉਹ ਪੈ ਗਈਆਂ ਸੀਗੀਆਂ।
ਮੈਂ ਅਸਲ ਮੈਂ ਚੱਲੀ ਰਸੋਈ 'ਚ, ਮੇਰੇ ਰੱਖੀ ਸੀ ਸਬਜ਼ੀ, ਮੈਂ ਸਬਜ਼ੀ ਦੇਖਣ ਚੱਲੀ ਸੀਗੀ, ਮੈਂ ਕਿਹਾ ਸੜ ਨਾ ਜਾਵੇ, ਉਹ ਵਿੱਚੇ ਮੈਂ ਫਸ ਗਈ ਇਹਨਾਂ ਦੇ।
ਆਹੋ
ਇੱਧਰ ਮੇਰੇ ਪੈਰ ਦੇ ਇਹਨਾਂ ਨੂੰ ਸਬਜ਼ੀ ਦੀ ਪਈ ਸੀ।
ਪਤਾ ਕੀ ਇੱਥੋਂ ਮੈਂ ਉੱਠੀ ਉਹ ਗੱਲ ਹੋਈ,
ਇਹ ਉਹ ਦੇਖ ਕਿੰਨਾ ਵਧੀਆ ਕਹਿੰਦਾ, ਇੱਧਰ ਮੇਰੇ ਛਿੱਤਰ ਪੈਣ ਸੀ, ਕਿਤੇ ਇਹਨੇ ਸਬਜ਼ੀ ਦੀ ਪਈ ਸੀ।
ਮੈਂ ਤੇ ਦੱਸਦੀ ਕਿੱਦਾਂ ਹੋਈ। ਇੱਥੇ ਤੇਰੇ ਮਾਸੜ ਬੈਠੇ ਸੀਗੇ, ਉੱਥੇ ਮੰਮੀ ਬੈਠੀ ਸੀ, ਇੱਥੇ
ਪਾਪਾ
ਆਹੋ ਆਹੋ।
ਮੈਂ ਸੀਂਦੀ ਸੀਗੀ, ਇਹ ਇੱਥੇ ਖੜਾ ਸੀ, ਇਹ ਇੱਥੋਂ ਉੱਠੇ, ਕਹਿੰਦੇ ਜੁੱਤੀ ਚੱਕੀ, ਕਹਿੰਦੇ ਤੈਨੂੰ ਮੈਂ ਦੱਸਦਾ ਜਰਾ। ਇੱਧਰ ਮੈਂ ਉੱਠੀ, ਉੱਧਰ ਮੈਂ ਮੈਂ ਕਿਹਾ ਚੱਲ ਬੱਸ ਕਰੋ ਹੁਣ, ਉਹਨਾਂ ਨੂੰ ਗੁੱਸਾ ਚੜਿਆ ਸੀ, ਮੈਂ ਕਿਹਾ ਬੱਸ ਕਰੋ। ਇਹ ਇੱਥੇ ਖੜਾ ਸੀਗਾ, ਜਾਣੀ ਕਿ ਚਿੱਤਰ ਖਾਣ ਲਈ ਖੜਾ ਹੀ ਸੀਗਾ, ਹਾਲੇ ਦੇਖਿਆ ਨਹੀਂ ਸੀਗਾ ਇਹ।
ਪਾਪਾ ਇੱਧਰ ਵੇਖੋ।
ਇੱਕ ਮਿੰਟ।
ਉੱਧਰ ਮੰਮੀ ਉੱਠੇ, ਜਦੋਂ ਮੈਂ ਇੱਧਰ ਗਈ ਮੰਮੀ ਵਿੱਚ ਵੱਜੇ, ਮੰਮੀ ਭੁੰਜ ਲੰਮੇ ਪੈ ਗਏ, ਅਸੀਂ ਮੰਮੀ ਨੂੰ ਦੇਖੀਏ।
ਪਾਪਾ, ਪਾਪਾ ਦੇਖੋ।
ਅੱਛਾ ਹੋਰ ਸੁਣ, ਮੈਂ ਮੰਮੀ ਨੂੰ ਦੇਖਾ, ਇਹਨਾਂ ਨੇ ਏਦਾਂ ਹੀ ਜੁੱਤੀ ਚੱਕੀ ਹੋਈ, ਇਹਨਾਂ ਨੂੰ ਕੋਈ ਪਤਾ ਨਹੀਂ ਮੈਂ ਮਾਤਾ ਨੇ ਕੀ ਥੱਲੇ ਮੰਮੀ ਤੇਰੇ ਕੇ ਵਿੱਚ ਵੱਜੀ।
ਮੇਰੇ ਮਹੀਨਾ ਭਰ ਮੇਰੇ ਮੋਢੇ ਦੁ ਮੋਢਾ ਦੁਖਦਾ ਰਿਹਾ ਦੇ
ਮੋਢੇ ਦੁਖਦੇ ਰਹੇ ਆ।
ਮੈਂ ਕਿਹਾ ਮੰਮੀ ਗਾਹਾਂ ਤੋਂ ਨਾ ਹੁਣ ਵਿੱਚ ਆਈਓ,
ਬਹੁਤ ਸੱਟ ਲੱਗੀ
ਗਾਣਾ ਤੁਸੀਂ ਪੀੜਾ ਨਹੀਂ ਪਈਆਂ ਕਦੇ।
ਦੱਸ ਦਿੱਤਾ ਆ।
ਮੇਰੇ ਇਧਰੋਂ ਆ ਛਾਤੀ ਤੇ ਲੱਕ ਤੇ ਬਹੁਤ ਸੱਟ ਲੱਗੀ ਮੈਂ ਬੱਚਾ
ਇਹ ਇਹ ਬਾਹਰ ਮੈਂ ਤਾਂ ਬਹੁਤ ਵਾਰੀ ਬ- ਕੁੱਟ ਪਈ ਆ।
ਸੱਟ ਲੱਗੀ ਸੀ। ਹਾਂ, ਸੁਧਰਿਆ ਵੀ ਤਾਈਓ ਆ,
ਅੱਜ ਉਧਰ ਵੀ ਤਾਈ ਅੱਗੇ ਕੁਛ ਹੋ ਗਿਆ।
ਨਹੀਂ ਤਾਂ ਵਿਗੜਿਆ ਬੜਾ ਨੇ ਇਹਨੇ, ਵਿਗੜਿਆ ਵੀ ਹੋਣਾ ਸੀਗਾ ਇਹਨੇ, ਬਾਹਰ ਲੜਾਈਆਂ ਵੀ ਕਰਨੀਆਂ ਸੀਗੀਆਂ, ਇਹ ਪਰਚੇ ਸ਼ਰਚੇ ਵੀ ਹੋਣੇ ਸੀ ਵੀ ਇਹਨਾਂ ਦੇ ਉੱਤੇ, ਇਹਨਾਂ ਦਾ ਇਹ ਹਾਲ ਹੋਣਾ ਸੀਗਾ।
ਮੈਂ ਤਾਂ ਬੜੇ ਸਿਰ ਸਿਰ ਪਾੜੇ ਹੋਏ।
ਪਰ ਪਰਚੇ ਇਹਦੇ ਹੋਣੇ ਸੀ, ਖਰਚੇ ਸਾਡੇ ਹੋਣੇ ਸੀ।
ਖਰਚੇ ਸਾਡੇ ਹੋਣੇ ਸੀਗੇ, ਪਰਚੇ ਇਹ ਤੇ ਹੋਣੇ ਸੀ, ਖਰਚੇ ਸਾਡੇ ਹੋਣੇ ਸੀ। ਸਹੀ ਗੱਲ ਆ।
ਜ਼ਿੰਦਗੀ ਬਣ ਗਈ ਇਹਦੀ ਹੁਣ।
ਬਿਲਕੁਲ ਬਿਲਕੁਲ।
ਆ ਹੁਣ ਸੌਖਾ ਹੈ ਨਾ ਆਪਣੀ ਲਾਈਫ ਦੇ ਵਿੱਚ।
ਅਰੇ ਵੀ ਕਿਸੇ ਦਾ ਕੋਈ ਮਤਲਬ ਨਹੀਂ, ਆਪਣੇ ਕੰਮ ਕਰੋ, ਆਪਣੇ ਕੰਮ ਧੰਦੇ ਕਰੋ।
ਪਾਪਾ ਇਹ ਬੋਲਦੇ ਵੀ ਲੈਪਟਾਪ ਤੇ ਲੈਪਟਾਪ ਪਤਾ ਨਹੀਂ ਕਿਹਨੂੰ ਦੇ ਆਇਆ ਆ।
ਬਸ ਉਹ ਲੈਪਟਾਪ ਨਹੀਂ ਦਿਆ ਆ ਪੁੱਤ, ਲੈਪਟਾਪ ਬੰਦੇ ਨੂੰ ਜਿਹਦੇ ਕੋਲ ਆਪਾਂ ਲਿਆ ਨਾ।
ਅਸੀਂ ਤਾਂ ਮੂਵੀਆਂ ਸੋਚਦੇ ਸੀ ਕਿ
ਅੱਛਾ ਇੱਕ ਮਿੰਟ,
ਇਹਦੇ ਮੈਂ ਇਹ ਸਿੱਖਣਾ ਹੈਗਾ, ਇਹਨਾਂ ਨੂੰ ਮੂੰਹੇ ਰੱਖਣੀ ਉਹਨਾਂ ਨੇ।
ਓਏ ਇੱਧਰ ਚੁੱਪ, ਓ ਇੱਕ ਮਿੰਟ, ਆਪਾਂ ਦੱਸ ਦਈਏ ਵੀ ਆਪਾਂ ਇੱਕ ਲੈਪਟਾਪ ਲਿਆ ਨਵਾਂ, ਉਹ ਹਜੇ ਸੌਫਟਵੇਅਰ ਵਗੈਰਾ ਉਹਦਾ ਸਾਰਾ ਸੈਟਿੰਗ ਕਰਕੇ, ਉਹ ਭਰਾ ਭਰ ਕੇ ਸਾਰੇ ਸੈੱਟ ਕਰਕੇ ਫੇਰ ਦਊਗਾ ਨਾ,
ਮੈਂ ਕਿਹਾ ਚੱਲ ਰਾਤ ਨੂੰ ਚਲਾ ਕੇ ਦੇਖੂੰਗਾ।
ਉਹ ਸਵੇਰੇ ਆਣਾ ਆ, ਸਵੇਰੇ ਆਣਾ ਆ।
ਤੇ ਸਵੇਰੇ ਆਉਣਾ ਆ ਉਹ।
ਸਨੈਪ ਵੀ ਨਹੀਂ ਪਾਉਣ ਦਿੱਤੀ।
ਉਹ ਤੇ ਸਨੈਪ ਥੋੜਾ, ਉਹ ਤਾਂ ਉਦਾਂ ਹੀ ਦਿਖਾਉਣ ਵਾਸਤੇ ਆਇਆ ਸੀ ਕਰੇ ਵੀ ਆਹ ਵਾਲਾ ਲੈ ਲਿਆ ਆਪਾਂ।
ਤੂੰ ਆਈ ਜਾਣਾ।
ਹੁਣ ਉਹ ਸਾਰਾ ਚੈੱਕ ਕਰਕੇ ਸਹੀ ਪੈਕਿੰਗ ਹੋ ਕੇ ਸਵੇਰੇ ਆਊਗਾ, ਫੇਰ ਆਪਾਂ ਪੈਕਿੰਗ ਖੋਲ ਕੇ ਇਹਦੇ ਨਾਲ ਅਨਬਾਕਸਿੰਗ ਦਿਖਾਵਾਂਗੇ ਉਹਦੀ। ਹਾਂ ਚਲੋ ਠੀਕ ਹੈ ਜੀ, ਅੱਜ ਬਹੁਤ ਖੱਪ ਪਾ ਲਈ ਫੇਰ।
ਹੋਰ ਕੀ।
ਲਓ ਜੀ, ਟਾਈਮ ਹੋ ਗਿਆ ਪੌਣੇ ਬਾਰਾਂ ਤੇ ਬਲੌਗ the and ਕਰਨਾ ਫੇਰ ਭੁੱਲ ਗਏ ਸੀਗੇ। ਸਾਰੇ ਜਣੇ ਸੋ ਗਏ ਆ, ਅਸੀਂ ਲੱਗੇ ਹੁਣ ਕਾਫੀ ਪੀਣ।
ਨਹੀਂ ਕੋਈ ਨਹੀਂ, ਅਸੀਂ ਰੀਲਾਂ ਦੇਖਦੇ ਰਹੇ ਇੰਸਟਾਗ੍ਰਾਮ ਤੇ, ਕਿੰਨਾ ਹੀ ਟਾਈਮ ਹੋ ਗਿਆ।
ਆਹੋ, ਪਤਾ ਨਹੀਂ ਲੱਗਾ ਟਾਈਮ ਦਾ। ਹਾਂ, ਇਹ ਵੀ ਦਰਅਸਲ ਨਾ ਵੀਡੀਓ ਲੱਭਦੇ ਸੀਗੇ ਬਣਾਉਣ ਵਾਸਤੇ ਕੋਈ।
ਕੰਟੈਂਟ ਲੱਭਦੇ ਸੀ।
ਹਾਂ ਚਲੋ, ਤੇ ਸਾਰੇ ਸੋ ਗਏ, ਇੱਧਰ ਵੀ ਸੋ ਗਏ, ਉੱਧਰ ਵੀ ਸਾਰੇ ਸੋ ਗਏ ਆ, ਤੇ ਅਸੀਂ ਹੁਣ ਕਾਫੀ ਪੀ ਕੇ ਤੇ ਅਸੀਂ ਵੀ ਸੋਣਾ ਤੇ ਬਲੌਗ ਦਾ ਕਰੋ ਐਂਡ।
ਹਲੇ ਵੀ ਸੋ ਗਈ, ਸਾਰੇ ਸੋ ਗਏ ਆ। ਅਸੀਂ ਕਿਹਾ ਸੀਗਾ ਸਵੇਰੇ ਸਾਢੇ ਪੰਜ ਉੱਠਣਾ ਆ, ਕੁੜੀ ਨੂੰ ਸਵੇਰੇ ਸਕੂਲੇ ਭੇਜਣਾ ਆ।
ਆਹ ਉਦੋਂ ਆਪਾਂ ਉੱਠੀ ਜਾਣਾ। ਚਲੋ ਐਂਡ ਕਰੋ
ਚਲੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚਲੋ ਮਿਲਦੇ ਆ ਕੱਲ ਇੱਕ ਨਵੇਂ ਬਲੌਗ।
ਨਵੇਂ ਬਲੌਗ 'ਚ। ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.